ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਯੋਗ ਅਗਵਾਈ ਹੇਠ ਅੱਜ ਐਮਐਲਏ ਗੁਰਲਾਲ ਸਿੰਘ ਘਨੌਰ ਨੇ ਮਿਸ਼ਨ ਰੰਗਲਾ ਪੰਜਾਬ ਤਹਿਤ ਹਲਕਾ ਘਨੌਰ ਦੇ ਬਲਾਕ ਘਨੌਰ ਦੇ ਸਤਾਰਾਂ ਪਿੰਡਾਂ ਦੇ ਵਿਕਾਸ ਕਾਰਜ ਲਈ ਚੈੱਕ ਦਿੱਤੇ, ਜਿਨ੍ਹਾਂ ਦੀ ਕੁੱਲ ਲਾਗਤ ਇੱਕ ਕਰੋੜ ਬਾਈ ਲੱਖ ਰੁਪਏ ਹੈ। ਪਿੰਡਾਂ ਦੀ ਤਰੱਕੀ, ਖੁਸ਼ਹਾਲੀ ਤੇ ਲੋਕਾਂ ਦੀ ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਲਈ ਮਾਨ ਸਰਕਾਰ ਹਮੇਸ਼ਾ ਵਚਨਬੱਧ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ, ਬਲਾਕ ਘਨੌਰ ਦੇ ਅੱਜ ਵੱਖ-ਵੱਖ ਪਿੰਡਾਂ ਨੂੰ ਇੱਕ ਕਰੋੜ ਬਾਈ ਲੱਖ ਰੁਪਈਆ ਜਿਹੜੀ ਗ੍ਰਾਂਟ ਦਿੱਤੀ ਗਈ ਡਿਵੈਲਪਮੈਂਟ ਦੀ। ਬੀਡੀਪੀਓ ਸਾਹਿਬ, ਸਾਡਾ ਛੋਟਾ ਭਰਾ ਇੰਦਰਜੀਤ, ਸਾਰੇ ਹੀ ਸਾਡੇ ਸਰਪੰਚ ਸਾਹਿਬਾਨ, ਸੋ ਗਰਾਊਂਡਾਂ ਨੂੰ, ਹੋਰ ਵਿਕਾਸ ਕਾਰਜਾਂ ਨੂੰ ਜਿਹੜੇ ਪੈਸੇ ਉਹ ਦਿੱਤੇ ਗਏ। ਰੰਗਲਾ ਪੰਜਾਬ ਦੇ ਤਹਿਤ ਇੱਕ ਕਰੋੜ ਬਾਈ ਲੱਖ ਰੁਪਈਆ ਜਿਹੜਾ ਬਲਾਕ ਘਨੌਰ ਦੇ ਸਤਾਰਾਂ ਪਿੰਡਾਂ ਦੇ ਪੰਚਾਇਤਾਂ ਨੂੰ ਦਿੱਤੇ ਗਏ, ਜਿਹੜੀ ਬਾਕੀ ਕਿਸ਼ਤ ਰਹਿੰਦੀ ਉਹ ਵੀ ਦਿੱਤੀ ਜਾਏਗੀ। ਪੰਜ ਕਰੋੜ ਰੁਪਈਆ ਜਿਹੜਾ ਹਰ ਇੱਕ ਐਮਐਲਏ ਸਾਹਿਬਾਨ ਨੂੰ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਨਾਉਂਸ ਕੀਤਾ ਸੀ। ਸੋ ਢਾਈ ਕਰੋੜ ਰੁਪਈਆ, ਸਵਾ ਕਰੋੜ ਰੁਪਈਆ ਬਲਾਕ ਘਨੌਰ ਨੂੰ ਤੇ ਸਵਾ ਕਰੋੜ ਰੁਪਈਆ ਬਲਾਕ ਸ਼ੰਭੂ ਨੂੰ ਵੱਖ-ਵੱਖ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ, ਲਾਛੜੂ, ਲੱਖੂ ਮਾਜਰਾ, ਸਾਰੇ ਹੀ ਪਿੰਡਾਂ ਦੇ ਲਈ ਜਿਹੜਾ ਉਹ ਪੈਸਾ ਵੱਖ-ਵੱਖ ਪਾਇਆ ਗਿਆ, ਸਿਆਲੂ ਨੂੰ ਵੀ ਪਾਇਆ ਗਿਆ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਸੈਕਟਰੀ ਸਾਹਿਬਾਨ, ਜਿਹੜੇ ਸਾਡੇ ਬੀਡੀਪੀਓ ਸਾਹਿਬਾਨ ਨੇ, ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।